ਕੀ ਹਾਲਾਤ ਨੇ ਮੌਜੂਦਾ?
ਦੇਖੋ, ਪਹਿਲੀ ਗੱਲ ਤਾਂ ਮੈਂ ਬਲਵਿੰਦਰ ਸਿੰਘ ਜਿਹੜਾ ਸਾਡੇ ਚਲੋ ਜਿਹੜਾ ਸਾਡੇ ਕੈਂਡੀਡੇਟ ਦਾ, ਜੋ ਰਾਜ ਵਿਕਰਾਂਤ ਸਾਡੇ ਕੈਂਡੀਡੇਟ ਸੀ ਬਾਰਨ ਤੋਂ, ਔਰ ਜ਼ਿਲ੍ਹਾ ਪ੍ਰੀਸ਼ਦ ਦੇ ਹਰਪਾਲ ਸਿੰਘ ਜੀ, ਔਰ ਇਲੈਕਸ਼ਨ ਜਿਹੜੀ ਸੀ ਉਹ ਬੜੀ ਪੀਸਫੁਲ ਹੋ ਰਹੀ ਸੀ। ਸ਼ੁਰੂ ਤੋਂ ਮੇਰੀ ਕੋਸ਼ਿਸ਼ ਇਹ ਸੀ ਵੀ ਜਿਹੜਾ ਫੈਸਲਾ ਹੈ ਉਹ ਲੋਕਾਂ ਦਾ ਹੋਣਾ ਚਾਹੀਦਾ। ਕਿਸੇ ਕਿਸਮ ਦੀ ਜਿਹੜੀ ਹੈਗੀ ਆ ਉਹ ਮਤਲਬ ਕਿਸੇ ਵੀ ਪਾਰਟੀ ਵੱਲੋਂ ਧੱਕੇਸ਼ਾਹੀ ਨਹੀਂ ਹੋਣੀ ਚਾਹੀਦੀ। ਔਰ ਰੂਲਿੰਗ ਪਾਰਟੀ ਦਾ ਇੱਕ ਮੰਤਰੀ ਹੋਣ ਦੇ ਜਿਹੜਾ ਬਾਵਜੂਦ ਮੇਰੇ ਵੱਲੋਂ ਪੂਰੀ ਕੋਸ਼ਿਸ਼ ਸੀ ਕਿ ਜਿਹੜਾ ਮੇਰਾ ਬਿਹੇਵੀਅਰ ਹੈ ਉਹ ਐਗਜ਼ੈਂਪਲਰੀ ਹੋਵੇ। ਔਰ ਮੈਂ ਇਲੈਕਸ਼ਨ ਤੋਂ ਪਹਿਲਾਂ ਮੈਂ ਸਾਰੇ 60 ਪਿੰਡਾਂ ਦੇ ਵਿੱਚ ਮੈਂ ਦੋ ਵਾਰੀ ਜਾ ਕੇ ਆਇਆ, ਗ੍ਰਾਂਟਾਂ ਦੇ ਕੇ ਆਇਆ, ਕੰਮ ਸ਼ੁਰੂ ਕਰਾਇਆ ਔਰ ਕਿਸੇ ਨਾਲ ਕੋਈ ਧੱਕਾ ਨਹੀਂ ਹੈ। ਸਾਡੀਆਂ ਸਾਰੀਆਂ ਸੀਟਾਂ ਦੇ ਉੱਤੇ ਅਕਾਲੀਆਂ ਦੇ ਵੀ ਕਾਂਗਰਸ ਦੇ ਵੀ ਕੈਂਡੀਡੇਟ ਆ, ਜਿੱਥੇ ਬੀਜੇਪੀ ਨੂੰ ਕੈਂਡੀਡੇਟ ਮਿਲਿਆ ਉਹਨਾਂ ਦੇ ਵੀ ਕੈਂਡੀਡੇਟ ਆ।
ਚੰਨੀ ਜੀ, ਹੱਥ ਪਿੱਛੇ ਰੱਖੋ।
ਤਕਰੀਬਨ ਸਾਰੀਆਂ ਪਾਰਟੀਆਂ ਦੇ ਕੈਂਡੀਡੇਟ ਸੀ। ਸਾਡੇ ਵੱਲੋਂ ਪੂਰੀ ਕੋਸ਼ਿਸ਼ ਸੀ ਕਿ ਫ੍ਰੀ ਐਂਡ ਫੇਅਰ ਇਲੈਕਸ਼ਨ ਹੋਵੇ, ਲੇਕਿਨ ਜਿਹੜੀਆਂ ਪਹਿਲੀਆਂ ਸਰਕਾਰਾਂ ਸੀ, ਜਿਹੜੀਆਂ ਦੂਜੀਆਂ ਪਾਰਟੀਆਂ ਹੈਗੀਆਂ, ਉਹਨਾਂ ਨੂੰ ਗੁੰਡਾਗਰਦੀ ਦੀ ਆਦਤ ਪਈ ਹੋਈ ਹੈ। ਸਾਡੇ ਬੂਥ ਦੇ ਉੱਤੇ ਸਵੇਰੇ ਰਸ਼ ਸੀਗਾ ਔਰ ਉਹਨਾਂ ਨੇ ਸਵੇਰ ਤੋਂ ਹੀ ਜਿਹੜਾ ਸੀਗਾ ਉਹ ਬਾਹਰਲੇ ਬੰਦੇ ਬੁਲਾ ਕੇ, ਸਾਡੇ ਉੱਥੇ ਲੇਡੀਜ਼ ਬੈਠੀਆਂ ਹੋਈਆਂ ਸੀ, ਉਹਨਾਂ ਨੂੰ ਇੰਟੀਮੀਡੇਟ ਲਗਾਤਾਰ ਉਹਨਾਂ ਨੂੰ ਇੰਟੀਮੀਡੇਟ ਕੀਤਾ ਜਾ ਰਿਹਾ ਸੀ। ਔਰ ਮੈਨੂੰ ਉੱਥੋਂ ਰਿਪੋਰਟਸ ਆਈਆਂ, ਰਾਜ ਵਿਕਰਾਂਤ ਜੀ ਸਾਡੇ ਨਾਲ ਹੈ, ਇੱਧਰ ਆ ਜਾਓ ਬੇਟਾ, ਪਿੱਛੇ ਆ ਜਾਓ।
ਆ ਰਿਹਾ ਮੇਰੇ
ਸਾਡੇ ਕੈਂਡੀਡੇਟ ਉੱਥੇ ਸੀ, ਮੈਨੂੰ ਇਹਨਾਂ ਵੱਲੋਂ ਰਿਪੋਰਟਸ ਆਈਆਂ, ਜਿਹੜੇ ਸਾਡੇ ਬੰਦੇ ਹੋਰ ਆਬਜ਼ਰਵਰ ਸੀ, ਉਹਨਾਂ ਨੇ ਕਿਹਾ ਜੀ ਸਾਨੂੰ ਇੱਥੇ ਨਾ ਜੀ ਬਹੁਤ ਜ਼ਿਆਦਾ ਇਹਨਾਂ ਨੇ ਜਿਹੜਾ ਮਾਹੌਲ ਹੈ ਉਹ ਔਰਤਾਂ ਦੇ ਉੱਤੇ ਘਟੀਆ ਕਿਸਮ ਦੇ ਕਮੈਂਟ ਹੋ ਰਹੇ ਆ। ਔਰ ਇਹਨੂੰ ਫੋਲੋ ਵੀ ਕੀਤਾ ਗਿਆ ਰਾਜ ਵਿਕਰਾਂਤ ਨੂੰ। ਸਕੂਟਰਾਂ ਤੇ ਜਿੱਥੇ ਜਾਂਦੇ ਸੀ ਇਹਨਾਂ ਨੂੰ ਫੋਲੋ ਕਰਦੇ ਸੀ ਬੰਦੇ, ਔਰ ਮਤਲਬ ਲੱਗ ਰਿਹਾ ਸੀ ਇਹਨਾਂ ਦੇ ਮਨ 'ਚ ਸੀਗਾ, ਸ਼ੁਬਾ ਸੀਗਾ ਵੀ ਕੁਛ ਨਾ ਕੁਛ ਇਹ ਕਾਰਾ ਨਾ ਕਰ ਦੇਣ। ਮੈਂ ਪੁਲਿਸ ਨੂੰ ਕਿਹਾ ਵੀ ਤੁਸੀਂ ਜਾ ਕੇ ਦੇਖ ਕੇ ਆਓ। ਉਹਨਾਂ ਨੇ ਜਾ ਕੇ ਉਹਨਾਂ ਨੂੰ ਸਮਝਾ ਕੇ ਉਹਨਾਂ ਨੂੰ ਆਏ ਇਹ। ਤੇ ਜਦੋਂ ਕੋਈ 12, 12:30 ਦਾ ਟਾਈਮ ਹੋਇਆ, ਉਦੋਂ ਤੱਕ ਉਹਨਾਂ ਨੇ ਉੱਥੇ ਕਾਫੀ ਜ਼ਿਆਦਾ ਬੰਦਿਆਂ ਦਾ ਜਮਾਵੜਾ ਕਰ ਲਿਆ ਸੀ। ਨੌਬਤ ਇੱਥੇ ਤੱਕ ਪਹੁੰਚ ਗਈ ਸੀ ਕਿ ਮੈਨੂੰ ਡੀਐਸਪੀ ਨੂੰ ਫੋਨ ਕਰਕੇ ਆਪਣੇ ਬੰਦਿਆਂ ਨੂੰ ਉੱਥੋਂ ਰੈਸਕਿਊ ਕਰਕੇ ਬੁਲਾਉਣਾ ਪਿਆ ਉਹਨਾਂ ਚ। ਮੈਂ ਕਿਹਾ ਤੁਸੀਂ, ਆਪਾਂ ਲੜਾਈ ਨਹੀਂ ਕਰਨੀ, ਜਿੰਨੀਆਂ ਸਾਨੂੰ ਲੋਕ ਵੋਟਾਂ ਪਾਉਣਗੇ, ਫੈਸਲਾ ਲੋਕਾਂ ਦਾ ਹੋਣਾ ਚਾਹੀਦਾ। ਪੂਰੇ ਇਹਤਿਆਤ ਦੇ ਬਾਵਜੂਦ ਅਸੀਂ ਆਪਣੇ ਬੰਦੇ ਉੱਥੋਂ ਰੈਸਕਿਊ ਕੀਤੇ। ਹਾਲਾਂਕਿ ਇਹ ਕਹਿੰਦੇ ਜੀ ਅਸੀਂ ਪੇਟੀਆਂ ਬੰਦ ਕਰਾ ਕੇ ਜਾਣਾ। ਮੈਂ ਕਿਹਾ ਜੀ ਕੋਈ ਗੱਲ ਨਹੀਂ, ਪੇਟੀਆਂ ਕਿਤੇ ਨਹੀਂ ਜਾਂਦੀਆਂ, ਜੋ ਹੋਏਗਾ ਠੀਕ ਹੋਏਗਾ। ਔਰ ਅਸੀਂ ਆਪਣੇ ਬੰਦਿਆਂ ਨੂੰ ਉੱਥੋਂ ਇੱਕ ਕਿਸਮ ਦਾ ਰੈਸਕਿਊ ਕੀਤਾ। ਅਸੀਂ ਮਤਲਬ ਜਿਹੜੀ ਕੋਈ ਵੀ ਸ਼ਰਾਫਤ ਹੁੰਦੀ ਹੈ ਉਹਨੂੰ ਕਮਜ਼ੋਰੀ ਨਹੀਂ ਸਮਝਣਾ ਚਾਹੀਦਾ। ਬਟ ਇਹ ਘਰੇ ਆ ਗਏ।
ਰਾਜ ਵਿਕਰਾਂਤ ਤੇ ਹੋਰ ਇਹਦੇ ਜਿਹੜੇ ਕੁਝ ਬੰਦੇ ਸੀ ਅੰਦਰ ਚਲੇ ਗਏ, ਦੋ ਬੰਦੇ ਇਹਨਾਂ ਦੇ ਬਾਹਰ ਖੜੇ ਸੀ। ਇਹਨਾਂ ਨੂੰ ਜਿਹੜੇ ਬੰਦੇ ਚੇਜ਼ ਕਰ ਰਹੇ ਸੀ, ਫੋਲੋ ਕਰ ਰਹੇ ਸੀਗੇ, ਬੰਦੇ ਪਿੱਛੇ ਆਏ ਆ ਔਰ ਇਹਨਾਂ ਦੇ ਗੇਟ ਦੇ ਉੱਤੇ ਆ ਕੇ ਜਿਹੜਾ ਲੜਕਾ ਜਿਹਨੂੰ ਮੈਂ ਮਿਲ ਕੇ ਆਇਆ ਹੁਣ, ਉਹਦੇ ਇਹਨਾਂ ਨੇ ਗੋਲੀ ਮਾਰੀ ਆ। ਔਰ ਤੁਸੀਂ ਦੇਖੋ ਵੀ ਉਹਦੀ ਕਿਸਮਤ ਦੇਖੋ ਵੀ ਕਹਿੰਦੇ ਹੁੰਦੇ ਨਾ ਵੀ ਜਾ ਕੋ ਰਾਖੇ ਸਾਈਆਂ ਮਾਰ ਸਕੇ ਨਾ ਕੋਈ, ਉਹਦੇ ਗੋਲੀ ਇੱਥੋਂ ਲੱਗ ਕੇ ਔਰ ਕੰਨ ਕੋਲ ਜਾ ਕੇ ਨਿਕਲੀ ਆ। ਜੇ ਉਹ ਸਿੱਧੀ ਚਲੀ ਜਾਂਦੀ ਹੈ ਤਾਂ ਵੀ ਡੈਥ ਸੀ, ਉੱਪਰ ਚਲੀ ਜਾਂਦੀ ਤਾਂ ਵੀ ਡੈਥ ਸੀ, ਥੋੜੀ ਨੀਚੇ ਚਲੀ ਜਾਂਦੀ ਤਾਂ ਵੀ ਡੈਥ ਸੀ, ਚਾਰੋਂ ਪਾਸੇ ਡੈਥ ਸੀਗਾ। ਉਹ ਕੁਦਰਤ ਨੇ ਉਹਨੂੰ ਹੱਥ ਦੇ ਕੇ ਉਹਨੂੰ ਜਿਹੜਾ ਬਚਾਇਆ। ਬਟ ਇਹਦੇ 'ਚ ਮੈਂ ਦੋ ਗੱਲਾਂ ਕਹਿਣਾ ਚਾਹੁੰਦਾ ਜੀ, ਮੈਂ ਬੜਾ ਸਾਫ਼ ਤਰੀਕੇ ਨਾਲ ਕਹਿ ਰਿਹਾ ਜੀ। ਇਹ ਇੱਕ ਤਾਂ ਉਹ ਸ਼ੂਟਰ ਸੀਗੇ ਜਿਹੜੇ ਪੈਟੀ ਕ੍ਰਿਮੀਨਲ ਆ, ਜਿਹਨਾਂ ਨੂੰ ਮੈਂ ਪੈਟੀ ਕ੍ਰਿਮੀਨਲ ਸਮਝਦਾ, ਜਿਨ੍ਹਾਂ ਨੂੰ ਕਿ ਮੋਟਰਸਾਈਕਲ ਦੇ ਕੇ, ਪਿਸਤੌਲ ਦੇ ਕੇ, ਗੋਲੀ ਦੇ ਕੇ ਭੇਜਿਆ ਗਿਆ ਸੀ ਕਿ ਤੁਸੀਂ ਜਾਓ ਤੇ ਗੋਲੀ ਮਾਰ ਆਓ, ਪਰਵਾਹ ਨਹੀਂ ਕਰਨੀ। ਲੇਕਿਨ ਉਹਨਾਂ ਨਾਲ ਤਾਂ ਅਸੀਂ ਕਰਾਂਗੇ ਕਰਾਂਗੇ, ਉਹਨਾਂ ਨਾਲ ਤਾਂ ਪੁਲਿਸ ਡੀਲ ਕਰੇਗੀ ਕਰੇਗੀ, ਬਟ ਜਿਨ੍ਹਾਂ ਨੇ ਉਹਨਾਂ ਨੂੰ ਭੇਜਿਆ ਉੱਥੇ, ਜਿਨ੍ਹਾਂ ਨੇ ਪਿਸਤੌਲ ਲੈ ਕੇ ਦਿੱਤਾ, ਜਿਨ੍ਹਾਂ ਨੇ ਉਹਨੂੰ ਗੋਲੀ ਚਲਾਉਣ ਲਈ ਭੇਜਿਆ ਔਰ ਜਿਨ੍ਹਾਂ ਨੇ ਗੋਲੀ ਚਲਵਾਈ, ਜਿਹੜੇ ਉਹਨਾਂ ਦੇ ਪੁਸ਼ਤ ਪਨਾਹੀ ਕਰਨ ਵਾਲੇ ਆ, ਉਹਨਾਂ ਦੇ ਮਾਸਟਰ ਹੈਗੇ ਆ ਜਿਹੜੇ, ਅਸੀਂ ਹੁਣ ਇਸ ਵਾਰੀ ਉਹਨਾਂ ਨੂੰ ਵੀ ਨਹੀਂ ਛੱਡਣੇ ਜੀ, ਉਹਦੀ ਜੜ੍ਹੋਂ ਖਤਮ ਕਰਾਂਗੇ ਇਸ ਬਿਮਾਰੀ ਨੂੰ। ਜਿਹੜੇ ਇਹਨਾਂ ਨੂੰ ਜਿਹੜਾ ਹੈਗਾ ਇਹ, they will be brought to justice. ਔਰ ਮੈਂ ਹੁਣੇ ਹੀ ਡੀਆਈਜੀ ਸਾਹਿਬ ਨੂੰ ਮਿਲ ਕੇ ਆਇਆ ਔਰ ਮੇਰੇ ਨਾਲ ਸਹਿਮਤ ਹੈ ਜੀ ਕਿ ਇਹ ਕੋਈ ਲਾਗ ਡਾਟ ਦਾ ਕੇਸ ਨਹੀਂ ਹੈ। ਸਾਡਾ ਜਿਹੜਾ ਬੰਦਾ ਹੈਗਾ, ਇਹਨੇ ਅੱਜ ਤੱਕ ਆਪਣੀ ਜ਼ਿੰਦਗੀ ਦੇ ਵਿੱਚ, ਉਹਦੀ ਵਾਈਫ ਮੈਨੂੰ ਕਹਿ ਰਹੀ ਕਿ ਸਾਰੇ ਨੇ ਤਾਂ ਅੱਜ ਤੱਕ ਜੂਆ ਨਹੀਂ ਮਾਰਿਆ ਕੋਈ, ਕਿਸੇ ਨਾਲ ਦੁਸ਼ਮਣੀ ਨਹੀਂ ਹੈ। ਜਿਹਦੇ ਬੰਦੇ ਦੇ ਗੋਲੀ ਲੱਗੀ, ਉਹ ਜਾਣਦਾ ਨਹੀਂ ਕਿ ਉਹਨੂੰ ਗੋਲੀ ਮਾਰੀ ਕਿਉਂ ਹੈ, ਉਹਦਾ ਮੋਟਿਵ ਕੀ ਹੈ। ਔਰ ਮੈਂ ਇਹ ਗੱਲ ਯਕੀਨ ਨਾਲ ਕਹਿ ਸਕਦਾ ਕਿ ਜਿਹਨੇ ਗੋਲੀ ਮਾਰੀ, ਉਹ ਇਹਨੂੰ ਨਹੀਂ ਜਾਣਦਾ ਕਿ ਬੰਦਾ ਕੌਣ ਹੈ ਜਿਹਨੂੰ ਗੋਲੀ ਮਾਰ ਰਿਹਾ। ਇਹ ਜਿਹੜਾ ਗੋਲੀ ਚਲਾਉਣ ਵਾਲਾ ਹੈਗਾ, ਉਹਦਾ ਕਿਤੇ ਨਾ ਕਿਤੇ ਸਾਡਾ ਜਿਹੜਾ ਕੈਂਡੀਡੇਟ ਸੀਗਾ, ਉਹਦਾ ਟਾਰਗੇਟ ਤਾਂ ਉਹੀ ਸੀਗਾ। ਇਹਦਾ ਮਤਲਬ ਇਹਨੂੰ ਮਤਲਬ ਇਹੋ ਜਿਹਾ ਮਾਹੌਲ ਕ੍ਰੀਏਟ ਕਰ ਦਿਓ ਕਿ ਇੱਥੇ ਬਾਰਨ ਦੇ ਵਿੱਚ ਜਾਂ ਹੋਰ ਇਸ ਪਾਸੇ ਦੇ ਵਿੱਚ ਕੋਈ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਨਾ ਖੜਾ ਹੋਵੇ। ਇਹ ਅਸੀਂ ਕਿਸੇ ਨਾਲ ਧੱਕਾ ਕਰਦੇ ਨਹੀਂ, ਪਰ ਅਸੀਂ ਧੱਕਾ ਬਰਦਾਸ਼ਤ ਵੀ ਨਹੀਂ ਕਰਦੇ। ਮੈਂ ਮਤਲਬ ਇਹ ਗੱਲ ਜਿੰਨੀ ਮੇਰੇ ਕੋਲੇ ਤਾਕਤ ਹੈਗੀ ਆ, ਇਹ ਮੈਂ ਆਪਣੇ ਵੱਲੋਂ, ਆਪਣੇ ਮਾਨਯੋਗ ਮੁੱਖ ਮੰਤਰੀ ਸਾਹਿਬ ਵੱਲੋਂ ਮੈਂ ਇਹ ਗੱਲ ਸਾਫ਼ ਕਰਨੀ ਚਾਹੁੰਦਾ ਕਿ ਗੋਲੀ ਚਲਾਉਣ ਵਾਲਿਆਂ ਨੂੰ ਔਰ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਕਨਸਪੀਰੇਸੀ ਕਰਕੇ ਗੋਲੀ ਚਲਵਾਉਣ ਵਾਲਿਆਂ ਨੂੰ, ਇਹਨਾਂ ਨੂੰ ਹੁਣ ਸਾਰਿਆਂ ਨੂੰ ਹੀ ਮਤਲਬ they will all be brought to justice. ਇਹਨਾਂ ਨੂੰ ਅਸੀਂ ਖਿੱਚ ਕੇ ਲਿਆਵਾਂਗੇ ਜਿੱਥੇ ਮਰਜ਼ੀ, ਚਾਹੇ ਜ਼ਮੀਨ 'ਚ ਛੁਪ ਜਾਣ, ਪਤਾਲ ਵਿੱਚ ਛੁਪ ਜਾਣ, ਬਾਹਰ ਭੱਜਣ ਦੀ ਕੋਸ਼ਿਸ਼ ਕਰ ਲੈਣ, ਨਾ ਇਹਨਾਂ ਨੂੰ ਭੱਜਣ ਦਿਆਂਗੇ, ਨਾ ਇਹਨਾਂ ਨੂੰ ਬਚਣ ਦਿਆਂਗੇ। ਜਿੱਥੇ ਵੀ ਹੈਗਾ ਖਿੱਚ ਕੇ ਲਿਆਵਾਂਗੇ ਇਹਨਾਂ ਨੂੰ, ਕੋਰਟ ਕਚਹਿਰੀ ਤੱਕ ਵੀ ਹਰ ਤਰੀਕੇ ਦੇ ਨਾਲ ਜਿਹੜਾ ਹੈਗਾ ਇਹਨਾਂ ਨੂੰ ਇਨਸਾਫ ਮਿਲੇਗਾ ਔਰ ਜਿਹੜੇ ਦੋਸ਼ੀ ਆ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇਗੀ।
ਡਾਕਟਰ ਸਾਹਿਬ, ਚਲਾਉਣ ਵਾਲੇ ਕੌਣ ਨੇ ਜੀ? ਕੌਣ ਨੇ? ਕਿਸ ਦੇ ਉੱਪਰ ਨਿਸ਼ਾਨ, ਕਿਸ ਦੇ ਉੱਪਰ ਸਵਾਲ ਚੁੱਕ ਰਹੇ ਹੋ, ਕਿਹੜੀ ਪਾਰਟੀ
ਇਨਕੁਆਇਰੀ ਕਿੱਥੇ ਤੱਕ ਪਹੁੰਚੀ ਹੈ ਸਰ ਉਹਨਾਂ ਦੀ?
ਜਿਹੜੇ ਦੇਖੋ ਗੱਲ ਇਹ ਹੈਗੀ ਆ ਵੀ ਜਿਹੜੇ ਇੱਕ ਤਾਂ ਹੈਗੇ ਆ ਜਿਹੜੇ ਚਲਾਉਣ ਵਾਲੇ ਆ, ਉਹ ਤਾਂ ਸੀਸੀਟੀਵੀ 'ਚ ਆ ਗਏ ਜੀ।
ਹੁਣ ਉਹ ਆ ਗਏ ਆ, ਉਹ ਫੜੇ ਜਾਣਗੇ, ਉਹਨਾਂ ਦੀ ਇੰਟਰੋਗੇਸ਼ਨ ਹੋਏਗੀ, ਉਹਨਾਂ ਦਾ ਸਾਰਾ ਜਿੰਨਾ ਉਹਨਾਂ ਦੀਆਂ ਮੂਵਮੈਂਟ ਸੀਗੀਆਂ, ਹੋਰ ਉਹਨਾਂ ਦਾ ਜੋ ਵੀ ਸਾਰੀਆਂ ਡਿਟੇਲਸ ਆ ਜਾਣਗੀਆਂ ਪੁਲਿਸ ਕੋਲੇ। It's a matter of investigation. ਜਿਹੜੇ ਚਲਵਾਉਣ ਵਾਲੇ ਆ, ਜਿਹੜੇ ਕਨਸਪੀਰੇਟਰਸ ਆ, ਜਿਹੜੇ ਬ੍ਰੇਨ ਬਿਹਾਈਂਡ ਦਾ ਕ੍ਰਾਈਮ ਹੈ, ਉਹ ਸਾਰੇ ਤੁਹਾਡੇ ਨਾਲ ਸਾਂਝੇ ਕਰਾਂਗੇ, ਜਿਵੇਂ ਅੱਜ ਮੈਂ ਪੀਸੀ ਕਰ ਰਿਹਾ ਹੈਗਾ। ਬਟ ਇਸ ਵੇਲੇ ਇਨਵੈਸਟੀਗੇਸ਼ਨ ਹੋ ਰਹੀ ਹੈ। ਮਤਲਬ ਗੱਲ ਇਹ ਆ ਵੀ ਮੈਂ ਜੰਪ ਨਹੀਂ ਕਰਨਾ ਚਾਹੁੰਦਾ।
ਕੋਈ ਸਿਆਸੀ ਪਾਰਟੀ?
ਦੇਖੋ, ਮੇਰੀ ਗੱਲ ਸੁਣੋ, ਇਲੈਕਸ਼ਨ ਹੋ ਰਹੀ ਹੈ ਜੀ। ਜੇ ਉੱਥੇ ਬੰਦਿਆਂ ਨੂੰ, ਜਿਹੜੇ ਸਾਡੇ ਬੂਥ ਤੇ ਬੈਠੇ ਹੋਏ ਆ, ਜੇ ਔਰਤਾਂ ਨੂੰ ਬਰਾਊਬੀਟ ਕੀਤਾ ਜਾ ਰਿਹਾ, ਜੇ ਸਾਡੇ ਬੰਦਿਆਂ ਨੂੰ ਉੱਥੇ 250 300 ਬੰਦਾ ਕਿਹਨੇ ਬੁਲਾਇਆ ਉਹਨਾਂ ਨੂੰ, ਕਿਹਦੇ ਬੁਲਾਉਣ ਤੇ ਆਏ ਉਹ, ਕਿਹਨੇ ਇਕੱਠੇ ਕੀਤੇ, ਕੀ ਮੋਟਿਵ ਸੀ ਉਹਦਾ? ਜਦੋਂ ਅਸੀਂ ਨਹੀਂ ਇਕੱਠੇ ਕੀਤੇ ਰੂਲਿੰਗ ਪਾਰਟੀ ਨੇ, ਅਸੀਂ ਕੋਈ ਪੁਲਿਸ ਤੋਂ ਧੱਕਾ ਨਹੀਂ ਕਰਾਇਆ, ਅਸੀਂ ਉਹਨਾਂ ਨੂੰ ਕਾਗਜ਼ ਭਰਨ ਤੋਂ ਨਹੀਂ ਰੋਕਿਆ, ਅਸੀਂ ਕਹਿ ਰਹੇ ਹਾਂ ਵੀ ਤੁਸੀਂ ਇਲੈਕਸ਼ਨ ਲੜੋ।
ਪਰ ਸੁਰੱਖਿਆ ਇੰਤਜ਼ਾਮਾਂ ਦੇ ਉੱਪਰ ਸਵਾਲ ਨਹੀਂ ਉੱਠਦੇ ਕਿ ਕਿਸ ਤਰੀਕੇ ਨਾਲ ਉਹ ਪਰਸਨ ਉੱਥੇ ਪਹੁੰਚਿਆ, ਕਿਵੇਂ?
ਦੇਖੋ, ਗੱਲ ਇਹ ਹੈਗੀ ਆ ਵੀ ਜਿਹੜਾ ਤਾਂ ਸੁਰੱਖਿਆ ਦਾ ਸਵਾਲ ਹੈ, ਤੁਸੀਂ ਬੂਥ ਦੇ ਉੱਤੇ ਉੱਥੇ ਬੰਦੋਬਸਤ ਸੀ, ਅਸੀਂ ਪੁਲਿਸ ਭੇਜ ਕੇ ਉੱਥੇ ਇੰਟਰਵੀਨ ਕੀਤਾ। ਸੁਰੱਖਿਆ ਦੇ ਸਵਾਲ ਤਾਂ ਤਾਂ ਉੱਠੇ ਨਾ ਜੀ, ਜੇ ਹੁਣ ਤੁਸੀਂ ਹਰ ਥਾਂ ਤੇ ਤਾਂ ਹਰ ਵੇਲੇ ਤਾਂ ਮਤਲਬ ਜਿਵੇਂ ਉੱਥੇ ਬੰਦਾ ਗਿਆ, ਉਹ ਘਰ ਗਏ ਆ, ਉਹ ਆਪਣੇ ਘਰ ਚਲੇ ਗਏ, ਇਲੈਕਸ਼ਨ ਹੋ ਗਈ ਆ, ਵੋਟਾਂ ਪੈ ਚੁੱਕੀਆਂ, ਤੁਸੀਂ ਇਹਨਾਂ ਦੀ ਹਮਾਕਤ ਦੇਖੋ ਜੀ, ਉਸ ਤੋਂ ਬਾਅਦ ਜਾ ਕੇ ਗੋਲੀ ਚਲਾਉਂਦੇ ਆ ਜੀ ਇਹ। ਮਤਲਬ ਇਹ ਤਾਂ ਜਿਹੜਾ ਸੁਰੱਖਿਆ ਤੇ ਤਾਂ ਗੱਲ ਆਂਦੀ ਆਂਦੀ, ਉਹ ਵੀ ਕਰਾਂਗੇ ਜੀ, ਉਹਦੀ ਗੱਲ ਵੀ ਕਰਾਂਗੇ, ਉਹ ਵੀ ਕਰ ਰਹੇ ਆ ਜੀ, ਉਹਨੂੰ ਵੀ ਬੜਾ ਉਹਨੂੰ ਅਸੀਂ ਲੈ ਰਹੇ ਆ ਵੀ ਜਿਹੜੇ ਗੱਲ ਇਹ ਆ ਵੀ ਬੰਦਿਆਂ ਕੋਲੇ ਨਜਾਇਜ਼ ਹਥਿਆਰ ਕਿੱਥੋਂ ਆਇਆ ਜੀ, ਉਹ ਹਥਿਆਰ ਕਿਹਨੇ ਦਿੱਤਾ ਜੀ, ਉਹਨੂੰ ਉੱਥੇ ਭੇਜਿਆ ਕਿਹਨੇ ਜੀ? ਹੈ ਜੀ?
ਇੰਟੈਲੀਜੈਂਸ ਫੇਲੀਅਰ ਨਹੀਂ ਹੈਗਾ ਲੱਗਦਾ?
ਦੇਖੋ, ਇੰਟੈਲੀਜੈਂਸ ਫੇਲਿਅਰ ਤਾਂ ਵੱਡੇ ਵੱਡੇ, ਮਤਲਬ ਜਦੋਂ ਵੀ ਕੋਈ ਵਾਰਦਾਤ ਹੁੰਦੀ ਹੈ, ਉਦੋਂ ਕੋਈ ਨਾ ਕੋਈ ਇੰਟੈਲੀਜੈਂਸ ਫੇਲਿਅਰ ਹੁੰਦਾ। ਜੇ ਕੋਈ ਐਕਸੀਡੈਂਟ ਹੁੰਦਾ ਤਾਂ ਕਿਸੇ ਨਾ ਕਿਸੇ ਦੀ ਗਲਤੀ ਹੁੰਦੀ ਹੈ ਉਹਦੇ ਵਿੱਚ। ਇਹ ਇੰਟੈਲੀਜੈਂਸ ਫੇਲਿਅਰ ਹੋਇਆ, ਕਿੱਥੇ ਹੋਇਆ? ਲੇਕਿਨ ਜਿਹੜੇ ਕ੍ਰਿਮੀਨਲਸ ਹੈ, ਉਹਨਾਂ ਨੂੰ ਹਥਿਆਰ ਕੌਣ ਦਿੰਦਾ ਹੈ, ਉਹਨਾਂ ਨੂੰ ਭੇਜਦਾ ਕੌਣ ਹੈ, ਉਹਨਾਂ ਨੂੰ ਕੰਟਰੋਲ ਕੌਣ ਕਰਦਾ ਹੈ? We will get to the root of it. ਮੈਂ ਉਹਦੀ ਜੜ੍ਹੋਂ, ਉਹਦੀ ਜੜ ਫੜਾਂਗੇ ਜਾ ਕੇ। ਜਿਵੇਂ ਮੈਂ ਇੱਕ ਡਾਕਟਰ ਹਾਂ, ਅਸੀਂ ਬਿਮਾਰੀ ਦੀ ਜੜ, ਜਿਹੜੀ ਉਹਦੀ ਬਿਮਾਰੀ ਦੀ ਜੜ ਫੜ ਕੇ ਉਹਦਾ ਇਲਾਜ ਕਰਾਂਗੇ ਔਰ ਜਿਹੜਾ ਗੈਂਗਸਟਰਵਾਦ ਹੈ ਉਹਨੂੰ ਜੜ੍ਹੋਂ ਖਤਮ ਕਰਾਂਗੇ। ਔਰ ਮੈਂ ਇੱਕ ਅਪੀਲ ਜ਼ਰੂਰ ਕਰਨੀ ਚਾਹੁੰਦਾ ਕਿ ਜਿੰਨੇ ਮਾਪੇ ਆ, ਇਹ ਗੋਲੀਆਂ ਚਲਾਉਣ ਵਾਲੇ ਵੀ ਪੰਜਾਬੀ ਆ। ਮੈਂ ਫਿਰ ਕਹਿੰਦਾ ਜੀ, ਮੈਨੂੰ ਜਿਹੜੇ ਉਹਨਾਂ ਦੇ ਮਾਂ-ਬਾਪ ਆ, ਮੈਨੂੰ ਉਹਨਾਂ ਦੇ ਨਾਲ ਵੀ ਹਮਦਰਦੀ ਹੈ। ਆਪਣੇ ਬੱਚਿਆਂ ਨੂੰ ਸਮਝਾਓ ਜੀ, ਇਹ ਜਿਹੜੇ ਬੰਦੇ ਤੁਹਾਡੇ ਬੱਚਿਆਂ ਨੂੰ ਗੈਂਗਸਟਰ ਬਣਾਉਂਦੇ ਆ, ਜਿਨ੍ਹਾਂ ਨੇ ਤੁਹਾਡੇ ਬੱਚਿਆਂ ਤੋਂ ਸਮਗਲਿੰਗ ਕਰਾਉਂਦੇ ਆ, ਜਿਹੜੇ ਨੇ ਤੁਹਾਡੇ ਬੱਚਿਆਂ ਨੂੰ ਅੱਤਵਾਦੀ ਬਣਾਇਆ, ਇਹਨਾਂ ਤੋਂ ਸਾਵਧਾਨ ਹੋ ਜਾਓ। ਅਸੀਂ ਆਪਣੀ ਆਉਣ ਵਾਲੀ ਪੀੜ੍ਹੀ ਬਚਾਉਣੀ ਹੈ, ਚਾਹੇ ਉਹ ਬੰਦਾ ਪੁਲਿਸ 'ਚ ਹੋਵੇ, ਚਾਹੇ ਉਹ ਗੈਂਗਸਟਰ ਹੋਵੇ, ਜਾਂ ਉਹ ਇਨੋਸੈਂਟ ਹੋਵੇ, ਜਿਹੋ ਜਿਹਾ ਸਾਡਾ ਬੰਦਾ ਸੀ, ਜਿਹਨੂੰ ਵਿਚਾਰੇ ਨੂੰ ਪਤਾ ਹੀ ਕੁਛ ਨਹੀਂ ਹੈ, ਮਤਲਬ ਕ੍ਰਾਈਮ ਹੁੰਦਾ ਕੀ ਹੈ, ਜਿਹਨੂੰ ਕੋਈ ਪਤਾ ਹੀ ਨਹੀਂ ਹੈ, ਜਿਹੜਾ ਭੋਲਾ ਭਾਲਾ ਹੈ, ਚਾਹੇ ਉਹ ਹੋਵੇ, ਲੇਕਿਨ ਪੁੱਤ ਤਾਂ ਪੰਜਾਬ ਦਾ ਮਰਦਾ ਹੈ।
ਬਾਈਟ ਚੱਲ ਰਹੀ ਹੈ। ਇਸ ਤੋਂ ਬਾਅਦ ਲਾਈਵ।
ਡਾਕਟਰ ਸਾਹਿਬ, ਰਾਣਾ ਬਲਾਚੌਰੀਆ ਦੇ ਕੇਸ ਦੇ ਵਿੱਚ ਕਿਵੇਂ ਦੇਖ ਰਹੇ ਹੋ?
ਬਿਲਕੁਲ ਜੀ, ਬਿਲਕੁਲ, ਬਿਲਕੁਲ, ਬਿਲਕੁਲ। ਅਸੀਂ ਇਹਨੂੰ ਬਹੁਤ ਸੀਰੀਅਸਲੀ ਲੈ ਰਹੇ ਹਾਂ ਜੀ। ਪਹਿਲੀ ਗੱਲ ਤਾਂ ਹੈ ਜੀ, ਜਿਹੜਾ ਆਪਣੇ ਉਹ ਮਤਲਬ ਐਕਚੁਅਲੀ ਤਾਂ ਉਹ ਤਾਂ ਸਪੋਰਟਸ ਦਾ ਸਪਾਂਸਰ ਸੀਗਾ ਨਾ ਜੀ, ਉਹ ਖੇਡਾਂ ਕਰਾ ਰਿਹਾ ਸੀ। ਪੰਜਾਬ ਸਰਕਾਰ ਖੇਡਾਂ ਨੂੰ ਪ੍ਰਮੋਟ ਕਰਦੀ ਹੈ। ਮੈਨੂੰ ਬਹੁਤ ਅਫਸੋਸ ਹੈ ਇਸ ਗੱਲ ਦਾ, ਬਹੁਤ ਦੁੱਖ ਹੈ, ਮੇਰੇ ਬੱਚੇ ਵਰਗਾ ਸੀ ਉਹ, ਤੇ ਉਹਦੇ ਮਾਂ-ਬਾਪ ਨਾਲ ਮੇਰੀ ਹਮਦਰਦੀ ਹੈ। ਅਸੀਂ ਉਹਨਾਂ ਦੇ ਨਾਲ, ਪੰਜਾਬ ਸਰਕਾਰ ਉਹਨਾਂ ਦੇ ਨਾਲ ਖੜੀ ਆ। ਇਹ ਉਸ ਇੰਸੀਡੈਂਸ ਨੂੰ ਮੈਂ ਥੋੜਾ ਜਿਹਾ ਅਲੱਗ ਦੇਖਦਾ। ਉਹਦੇ 'ਚ ਮੇਰੀ ਆਪਣੀ ਰਾਏ ਹੈ ਵੀ ਉੱਥੇ ਸ਼ਾਇਦ ਪੁਲਿਸ ਦੇ ਬੰਦੇ ਵੀ ਸੀ। ਇਹ ਗੱਲ ਮੈਂ ਹਸਪਤਾਲਾਂ ਦੇ ਬਾਰੇ 'ਚ ਕਹੀ ਸੀ ਵੀ ਜਿਵੇਂ ਡੇਰਾਬੱਸੀ 'ਚ ਹੋਇਆ, ਬਲਾਚੌਰ 'ਚ ਹੋਇਆ, ਗੁਰਦਾਸਪੁਰ 'ਚ ਹੋਇਆ, ਨਵੇਂ ਸ਼ਹਿਰ 'ਚ ਹੋਇਆ। ਪਹਿਲੀਆਂ ਦੋ ਇੰਸੀਡੈਂਟਸ ਦੇ ਵਿੱਚ ਉਹ ਬੰਦੇ ਆਏ, ਉਹਨਾਂ ਦੀ ਲੜਾਈ ਹਸਪਤਾਲ ਵਾਲਿਆਂ ਨਹੀਂ ਸੀ, ਉਹਨਾਂ ਨੇ ਸਟਾਫ ਤੇ ਅਟੈਕ ਨਹੀਂ ਕੀਤਾ। ਉਹਨਾਂ ਨੇ ਕਿਸੇ ਦਾ ਸਕੂਟਰ ਦਾ ਐਕਸੀਡੈਂਟ ਹੋਇਆ, ਦੋ ਪਾਰਟੀਆਂ, ਦੋਨੋਂ ਪਾਰਟੀਆਂ ਆਈਆਂ, ਉਹਨਾਂ ਨੇ ਤਾਂਡਵ ਮਚਾਤਾ, ਉੱਥੇ ਡਰ ਦਾ ਮਾਹੌਲ ਪੈਦਾ ਕੀਤਾ। ਮੈਂ ਪਰਸਨਲੀ ਸਾਰੇ ਜਿੰਨੇ ਵੀ ਐਸਐਸਪੀ ਔਰ ਡੀਜੀਪੀ ਸਾਹਿਬ ਨੂੰ ਕਨਵੇ ਕੀਤਾ ਵੀ ਜਦੋਂ ਬੰਦਾ ਹਸਪਤਾਲ 'ਚ ਆ ਕੇ ਜੇ ਉਹ ਤਾਂਡਵ ਕਰਦੇ ਆ ਨਾ ਜੀ, ਤਾਂ ਦੋਨੋਂ ਪਾਰਟੀਆਂ ਤੇ ਪਰਚੇ ਕਰਾਏ ਜੀ। ਔਰ ਬੰਦੇ ਹਸਪਤਾਲ 'ਚ ਆ ਤਾਂ ਸਕਦੇ ਆ, ਵਾਰਦਾਤ ਕਰ ਤਾਂ ਸਕਦੇ ਆ, ਪਰ ਬਚ ਕੇ ਨਹੀਂ ਜਾਣੇ ਚਾਹੀਦੇ। ਉਹਨਾਂ ਨੂੰ ਮੌਕੇ ਤੇ ਫੜਿਆ ਸੀ, ਉਸ ਤੋਂ ਬਾਅਦ ਬੰਦ ਹੋ ਗਈ। ਇਹ ਗੱਲ ਮੈਂ ਜ਼ਰੂਰ ਕਹਿਣਾ ਕਿ ਜੇ ਉੱਥੇ ਪੁਲਿਸ ਮੌਜੂਦ ਸੀ ਤਾਂ ਉਹ ਬੰਦੇ ਗੋਲੀ ਚਲਾ ਕੇ ਭੱਜ ਕੇ ਜਾਣੇ ਨਹੀਂ ਚਾਹੀਦੇ ਸੀ, ਇਹ ਨਹੀਂ ਜਾਣਾ ਚਾਹੀਦਾ ਸੀਗਾ। This we will make sure ਕਿ ਬੰਦਾ ਵੈਸੇ ਤਾਂ ਕ੍ਰਾਈਮ ਕਰ ਨਾ ਸਕੇ, ਬਟ ਜੇ ਕਿਸੇ ਨੇ ਗੋਲੀ ਚਲਾਤੀ ਤਾਂ ਫਿਰ ਉਹ ਬਚ ਕੇ ਨਹੀਂ ਜਾਣਾ ਚਾਹੀਦਾ, ਉੱਥੋਂ ਨਿਕਲ ਕੇ ਨਹੀਂ ਜਾਣਾ ਚਾਹੀਦਾ।
ਫੇਲੀਅਰ ਰਿਹਾ ਜੀ, ਇਹ ਫੇਲੀਅਰ ਰਿਹਾ ਪੁਲਿਸ ਦਾ?
ਦੇਖੋ ਦੇਖੋ, ਗੱਲ ਇਹ ਆ ਵੀ ਮੈਨੂੰ ਇਸ ਵੇਲੇ ਮੈਂ ਕਿਤੇ ਬਿਜ਼ੀ ਸੀਗਾ ਤੇ ਮੇਰੇ ਕੁਝ ਫੈਮਿਲੀ ਮੈਂਬਰ ਦਾ ਕੋਈ ਸੀਗਾ, ਮਤਲਬ ਮੈਂ ਹਸਪਤਾਲ ਸੀਗਾ।
ਫੇਲੀਅਰ ਰਿਹਾ।
ਮੈਨੂੰ ਐਗਜ਼ੈਕਟ ਸੀਕੁਐਂਸ ਆਫ ਇਵੈਂਟਸ ਨਹੀਂ ਹੈ। ਮੈਂ ਇਸ ਵੇਲੇ ਜਿਹੜਾ ਕਿਤੇ ਨਾ ਕਿਤੇ ਜਿਹੜਾ ਹੈਗਾ, ਮਤਲਬ ਫੇਲਿਅਰ ਤਾਂ ਇਨ ਦਾ ਸੈਂਸ ਕਿ ਜੇ ਬੰਦੇ ਨੂੰ ਆ ਕੇ ਬੰਦੇ ਗੋਲੀ ਮਾਰ ਕੇ ਚਲੇ ਗਏ, ਠੀਕ ਹੈ ਨਾ? ਮੈਂ ਇਹ ਕਹਿ ਰਿਹਾ ਵੀ ਅਸੀਂ we will make sure ਕਿ ਇਹ ਨਾ ਹੋਵੇ। ਪਹਿਲੀ ਗੱਲ ਤਾਂ ਇਹ ਵੀ ਕਿਸੇ ਕੋਲੇ ਪੰਜਾਬ ਦੇ ਵਿੱਚ ਨਜਾਇਜ਼ ਹਥਿਆਰ ਨਹੀਂ ਰਹਿਣ ਦਿਆਂਗੇ ਔਰ ਗੋਲੀਆਂ ਚਲਾਉਣ ਵਾਲੇ ਨਹੀਂ ਰਹਿਣ ਦਿਆਂਗੇ। ਔਰ ਜਿਹੜੇ ਉਹਨਾਂ ਦੇ ਲਿੰਕੇਜਸ ਹੈਗੇ, ਜਿਹੜੇ ਦੇਸ਼ ਤੋਂ ਬਾਹਰ ਬੈਠ ਕੇ, ਦੇਖੋ, ਇੱਕ ਤੁਹਾਨੂੰ ਗੱਲ ਸਮਝਣੀ ਪਏਗੀ ਕਿ ਪੰਜਾਬ ਦੇ ਨਾਲ ਕਿਤੇ ਨਾ ਕਿਤੇ ਜਿਹੜੀ ਪੰਜਾਬ ਦੀ ਖੁਸ਼ਹਾਲੀ ਹੈ, ਬਹੁਤ ਸਾਰੇ ਬੰਦਿਆਂ ਨੂੰ ਚੁੱਭਦੀ ਆ। ਉਹ ਬੰਦੇ ਪੰਜਾਬ 'ਚ ਵੀ ਹੈ, ਉਹ ਦੇਸ਼ ਵਿੱਚ ਵੀ ਹੈ ਤੇ ਉਹ ਅਕ੍ਰੋਸ ਦਾ ਬਾਰਡਰ ਵੀ ਹੈ ਤੇ ਉਹ ਦੂਰ ਦੂਰ ਦੂਰਲੇ ਦੇਸ਼ਾਂ ਦੇ ਵਿੱਚ ਵੀ ਬੈਠੇ ਹੋਏ ਆ, ਜਿਹੜੇ ਪੰਜਾਬ ਦੇ ਵਿੱਚ ਨਾਰਕੋਟਿਕਸ ਭੇਜ ਰਹੇ ਆ, ਜਿਹੜੇ ਸਾਡੇ ਬੱਚਿਆਂ ਨੂੰ ਗੁੰਮਰਾਹ ਕਰਕੇ ਧਰਮ ਦੇ ਨਾਂ ਤੇ, ਕਿਸੇ ਹੋਰ ਚੀਜ਼ ਦੇ ਨਾਂ ਦੇ ਉੱਤੇ ਜਾਂ ਕੋਈ ਕਿਸੇ ਵੀ ਤਰੀਕੇ ਦੇ ਨਾਲ ਜਿਹੜਾ ਹੈਗਾ, ਉਹਨਾਂ ਨੂੰ ਚਾਹੇ ਨਸ਼ੇ ਵੇਚਣ ਤੇ ਲਾ ਰਹੇ ਆ ਜਾਂ ਉਹਨਾਂ ਨੂੰ ਗੈਂਗਸਟਰਵਾਦ ਵਿੱਚ ਲਾ ਰਹੇ ਆ। ਉਹਨਾਂ ਤੋਂ ਸਾਨੂੰ ਸਾਰਿਆਂ ਨੂੰ ਸੁਚੇਤ ਹੋਣ ਦੀ ਲੋੜ ਹੈ। ਸਾਨੂੰ ਇਸ ਵੇਲੇ ਇਕੱਠੇ ਹੋ ਕੇ ਇਹਦੇ ਪ੍ਰਤੀ ਸਾਡੀ ਸਰਕਾਰ ਦੀ ਜ਼ੀਰੋ ਟੋਲਰੈਂਸ ਹੈ ਜੀ। ਅਸੀਂ ਹੁਣ we will get to the root of it ਕਿ ਕਿਸੇ ਕੋਲੇ ਕੋਈ ਮਤਲਬ ਕਿਸੇ ਕਿਸਮ ਦਾ ਵੀ ਜਿਹੜਾ ਹਥਿਆਰ ਹੈ, ਉਹ ਇਲੀਗਲ ਵੈਪਨ ਨਾ ਹੋਵੇ, ਉਹ ਪੰਜਾਬ 'ਚ ਐਂਟਰ ਨਾ ਕਰ ਸਕਣ। ਇਹਨਾਂ ਦੀ ਸਫਾਈ ਕੀਤੀ ਜਾਊਗੀ ਆਉਣ ਵਾਲੇ ਸਮੇਂ ਦੇ ਵਿੱਚ। ਇਹ ਥੋੜਾ ਜਿਹਾ ਇਸ ਵੇਲੇ ਜ਼ਰੂਰ ਤੁਹਾਨੂੰ ਲੱਗਦਾ।
ਸਾਰੀ ਇਨਕੁਆਇਰੀ, ਕੋਈ ਸ਼ੱਕ ਨਹੀਂ ਕਿ ਸਾਰੀ ਇਨਕੁਆਇਰੀ ਹੋਏਗੀ। ਸਭ ਦੀ, ਦੇਖੋ, ਗੱਲ ਇਹ ਹੈ ਵੀ ਸਾਰਿਆਂ ਦੀ ਅਕਾਊਂਟੇਬਿਲਿਟੀ ਹੋਏਗੀ। ਜੇ ਉੱਥੇ ਪੁਲਿਸ ਦੇ ਅਫਸਰ ਸੀਗੇ ਜਿਹੜੀ ਉਹ ਮਤਲਬ ਦੈਟ ਉਹ ਇਹ ਇੱਕ ਪੁਲਿਸ ਦਾ ਕੰਮ ਹੈ, ਇਹ ਪੁਲਿਸ ਦੇਖੇਗੀ ਉਹ ਉੱਥੇ ਮਤਲਬ ਕਿਵੇਂ ਹੋਇਆ ਵਾਰਦਾਤ, ਕਿਵੇਂ ਹੋ ਗਿਆ ਜੀ। ਜੇ ਉੱਥੇ ਪੁਲਿਸ ਸੀ ਤਾਂ ਬੰਦੇ ਮਾਰ ਕੇ ਕਿਵੇਂ ਚਲੇ ਗਏ? ਡੈਫੀਨਿਟਲੀ ਮਤਲਬ all angles will be looked into.
Doctor, ਜ਼ਿਲ੍ਹਾ ਪ੍ਰੀਸ਼ਦ ਚੋਣਾਂ ਨੂੰ ਕਹਿੰਦੇ ਵੀ ਸਰਕਾਰ ਕਹਿੰਦੀ ਵੀ ਸ਼ਾਂਤੀਪੂਰਨ ਤਰੀਕੇ ਨਾਲ ਹੋਈ ਹੈ, ਪਰ ਵਿਰੋਧੀ ਕਹਿੰਦੇ ਨੇ ਕਿ ਕੈਪਚਰਿੰਗ ਵੀ ਹੋਈ ਹੈ, ਧੱਕੇਸ਼ਾਹੀ ਹੋਈ।
ਤੁਸੀਂ ਸਾਰੇ ਤੁਸੀਂ ਸਾਰੇ ਵਿਟਨੈਸ ਹੋ।
ਡਾਕਟਰ ਸਾਹਿਬ, ਇਹਦੇ ਨਾਲ ਇੱਕ ਹੋਰ ਸਵਾਲ ਹੈ ਕਿ 37 ਨੰਬਰ ਇੱਕ ਫਾਰਮ ਹੁੰਦਾ ਜਿਹਦੇ ਵਿੱਚ ਕਿੰਨੀਆਂ ਵੋਟਾਂ ਪਾਈਆਂ ਗਈਆਂ, ਉਹ ਕਲੀਅਰ ਨਹੀਂ ਹੋਇਆ।
ਤਰੀਕਾ ਬਦਲ ਗਿਆ, ਬੈਲਟ ਪੇਪਰ ਵੱਧ ਛਪਾ ਕੇ।
ਤਿਆਰ ਰਹੋ, ਤਿਆਰ ਰਹੋ।
ਸਾਹਮਣੇ ਕਲਾਸੀਕਲ ਹੈ ਜੀ।
ਦੇਣ ਲੱਗੇ।
ਪਟਿਆਲਾ ਦਿਹਾਤੀ ਦੇ ਵਿੱਚ ਗੁੰਡਾਗਰਦੀ ਕਿਹਨੇ ਕੀਤੀ ਹੈ?
ਫਰੇਮ ਦੇ ਰਿਹਾ।
ਕਿ ਰੂਲਿੰਗ ਪਾਰਟੀ ਨੇ ਕੀਤੀ ਹੈ ਕਿ ਦੂਜੀਆਂ ਪਾਰਟੀ ਨੇ ਕੀਤੀ ਹੈ? Who has done the ਗੁੰਡਾਗਰਦੀ? ਤੁਹਾਡੇ ਸਾਹਮਣੇ ਗੋਲੀ ਤੱਕ ਤਾਂ ਮਾਰਤੀ।
ਫਰੇਮ ਦੇ ਰਿਹਾ ਇੱਕ ਮਿੰਟ।
ਗੁੰਡਾਗਰਦੀ ਖੁਦ ਕਰਦੇ ਆ ਇਹ, ਉਲਟਾ ਇਲਜ਼ਾਮ ਸਾਡੇ ਤੇ ਲਾਉਂਦੇ ਆ ਇਹ ਜੀ।
ਤਿਆਰ ਰਹੋ।
ਤੁਸੀਂ ਸਾਰੇ ਗਵਾਹ ਹੋ ਜੀ।
ਇੱਕ ਮਿੰਟ ਚ।
ਜਦੋਂ ਕਾਂਗਰਸ ਵੇਲੇ ਸਭ ਤੋਂ ਪਹਿਲਾਂ ਇਲੈਕਸ਼ਨ ਹੋਈ ਹੈ ਮਿਊਨਿਸਪਲ ਕਾਰਪੋਰੇਸ਼ਨ ਦੀ, ਇਹ 60 ਚੋਂ 59 ਸੀਟਾਂ ਜਿੱਤ ਗਏ, ਜਿੱਤ ਗਏ ਜੀ ਇਹ। ਹਾਰ ਗਿਆ ਜੀ ਇਹ। ਕੀ ਸ਼ੋਅ ਕਰਦਾ ਜੀ ਇਹ? ਕਿੱਦਾਂ ਜਿੱਤੇ ਸੀ ਜੀ ਇਹ? ਇਹਨਾਂ ਨੇ ਤੁਹਾਨੂੰ ਯਾਦ ਹੈ, ਅਕਾਲੀ ਚੀਕਾਂ ਮਾਰਦੇ ਸਾਰਾ ਕੁਝ ਆਪਣੇ ਬੋਰੀ ਬਿਸਤਰਾ ਚੱਕ ਕੇ ਲੈ ਗਏ ਸੀ। ਮੈਂ ਧਰਨਾ ਮਾਰ ਕੇ ਬੈਠਾ ਹੋਇਆ ਸੀ ਬੱਸ ਸਟੈਂਡ ਤੇ, ਜਿਹੜਾ ਜਦੋਂ ਇੱਥੇ ਬੱਸ ਸਟੈਂਡ ਸੀਗਾ ਜੀ, ਤੁਹਾਨੂੰ ਯਾਦ ਹੋਏਗਾ ਸਾਰਿਆਂ ਨੂੰ। ਅਸੀਂ ਧਰਨੇ ਮਾਰੇ, ਅਸੀਂ ਜਾ ਕੇ ਉੱਥੇ ਲੜੇ ਇਹਨਾਂ ਦੇ ਨਾਲ ਅਸੀਂ। ਜਦੋਂ ਅਕਾਲੀਆਂ ਦੀ ਸਰਕਾਰ ਸੀ ਤਾਂ ਕਾਂਗਰਸ ਵਾਲੇ ਬੋਰੀ ਬਿਸਤਰਾ ਚੱਕ ਕੇ ਚਲੇ ਗਏ ਸੀ। ਇਹਨਾਂ ਨੂੰ ਆਦਤ ਪਈ ਹੋਈ ਸੀ ਇਹ ਇਲੈਕਸ਼ਨ ਲੁੱਟਣ ਦੀ, ਇਹਨਾਂ ਨੇ ਪੂਰਾ ਸਿਸਟਮ ਬਣਾ ਰੱਖਿਆ ਸੀ। ਇਸ ਮਤਲਬ ਇਸ ਵੇਲੇ ਆਮ ਆਦਮੀ ਪਾਰਟੀ ਸਰਕਾਰ ਤੇ ਇਲੈਕਸ਼ਨ ਲੁੱਟਣ ਦੀ ਕੋਸ਼ਿਸ਼ ਕਰ ਰਹੀ ਸੀ, ਔਰ ਕੀ ਸੀ, ਰੰਗੇ ਹੱਥੀਂ ਫੜੇ ਗਏ, ਤੁਹਾਡੇ ਸਾਹਮਣੇ ਹੈ, you are witness to it.
Firozpur ਦੀ ਘਟਨਾ ਨੂੰ ਕਿਵੇਂ ਦੇਖਦੇ ਹੋ ਜੀ? ਫਿਰੋਜ਼ਪੁਰ ਦੇ ਵਿੱਚ ਫਿਰ ਹਸਪੀਟਲ ਦੇ ਵਿੱਚ ਹੰਗਾਮਾ ਹੋਇਆ ਜੀ, ਤੋੜ ਫੋੜ ਹੋਈ ਹੈ, ਫਿਰ ਸੁਰੱਖਿਆ
ਦੇਖੋ, ਮੈਂ ਇੱਕ ਗੱਲ ਬੜੀ ਕਲੀਅਰ ਕਰਤੀ ਹੈ ਜੀ। ਹਸਪਤਾਲ ਦੇ ਵਿੱਚ ਦੋ ਬੰਦਿਆਂ ਦੀ ਲੜਾਈ ਹੋਈ ਹੈ, ਚਾਹੇ ਜੋ ਮਰਜ਼ੀ ਹੋਇਆ, ਜਦੋਂ ਹਸਪਤਾਲ 'ਚ ਆ ਗਏ ਤੁਸੀਂ ਕਿਸੇ ਕਿਸਮ ਦੀ ਉੱਥੇ ਵਾਇਲੈਂਸ ਨਹੀਂ ਕਰ ਸਕਦੇ। ਉਹਦੇ ਵਾਸਤੇ ਜਿਹੜੇ ਬੰਦੇ ਨੇ ਉੱਥੇ ਆ ਕੇ ਵਾਇਲੈਂਸ ਕੀਤੀ ਹੈ, ਉਹਦੇ ਤੇ ਪਰਚਾ ਹੋਊਗਾ ਔਰ ਉਹਦੀ ਜ਼ਮਾਨਤ ਨਹੀਂ ਹੋਏਗੀ।
ਚੌਂਕੀ ਜਿਹੜੀ ਚੌਂਕੀਆਂ ਬਣੀਆਂ ਹੁੰਦੀਆਂ ਸਰਕਾਰੀ ਹਸਪਤਾਲਾਂ ਦੇ ਵਿੱਚ, ਉਹਨਾਂ ਦੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ?
ਨਹੀਂ, ਕਰਦੀ ਹੈ, ਕਾਰਵਾਈ ਕਰਦੇ ਆ ਜੀ। ਉਹ ਮੌਕੇ ਤੇ ਫੜਦੇ, ਸਾਡੇ ਰਜਿੰਦਰਾ ਹਸਪਤਾਲ 'ਚ ਫੜਿਆ ਉਹਨਾਂ ਨੇ ਮੌਕੇ ਤੇ ਜਾ ਕੇ।
ਸਰ, ਮੇਰਾ
ਔਨ the spot ਫੜਿਆ ਜੀ ਉਹਨਾਂ ਨੇ ਬੰਦੇ, ਰਜਿੰਦਰਾ ਹਸਪਤਾਲ 'ਚ ਫੜਿਆ, ਤੁਹਾਡੇ ਸਾਹਮਣੇ ਆ, ਪਹਿਲਾਂ ਨਹੀਂ ਹੁੰਦਾ ਸੀ।
Thank you.